ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ ਅਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਕਹਾਣੀ ਸੁਣਨ ਤੋਂ ਬਾਅਦ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਰੱਖਣੇ ਵੀ ਨਾ ਭੁੱਲਿਆ ਕਰੋ ਤੇ ਵੀਡੀਓ ਜੇ ਤੁਹਾਨੂੰ ਲੱਗਦਾ ਕਿ ਵੀਡੀਓ ਦੇ ਵਿੱਚ ਕੁਝ ਸੇਧ ਦੇਣ ਵਾਲੀ ਗੱਲ ਹੈਗੀ ਆ ਤਾਂ ਤੁਸੀਂ ਵੀਡੀਓ ਨੂੰ ਆਪਣੇ ਮਿੱਤਰਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ। ਤੁਹਾਡੇ ਸਾਰਿਆਂ ਦੇ ਹੌਸਲੇ ਦੀ ਬਦੌਲਤ ਹਨਾ ਮੈਂ ਤੁਹਾਡੇ ਨਾਲ ਰੋਜ਼ ਇੱਕ ਨਵੀਂ ਕਹਾਣੀ ਸ਼ੇਅਰ ਕਰਦੀ ਆ। ਕੱਲ ਵੋਟਾਂ ਦਾ ਦਿਨ ਹੋਣ ਕਰਕੇ ਡਿਊਟੀ ਸੀ, ਇਸ ਕਰਕੇ ਜਿਹੜੀ ਕਹਾਣੀ ਆਪਣੀ ਨਹੀਂ ਆ ਸਕੀ। ਮੈਨੂੰ ਕਾਫੀ ਕਮੈਂਟ ਆਏ, ਪਰ ਜਿਨ੍ਹਾਂ ਨੂੰ ਪਤਾ ਸੀ ਹਨਾ ਕਿ ਮੈਂ ਬਿਜ਼ੀ ਆ, ਉਹਨਾਂ ਨੂੰ ਪਤਾ ਸੀ ਕਿ ਸ਼ਾਇਦ ਅੱਜ ਕਹਾਣੀ ਨਹੀਂ ਆਉਣੀ, ਮੈਂ ਪੋਸਟ ਵੀ ਨਹੀਂ ਪਾ ਸਕੀ। ਤੇ ਆਪਾਂ ਜਿਹੜੀ ਆਪਣੀ ਕਹਾਣੀ ਹਨਾ, ਤੁਹਾਨੂੰ ਮੈਂ ਦੱਸਿਆ ਸੀ ਕਿ ਆਪਣੇ ਬਹੁਤ ਹੀ ਪਿਆਰੇ ਵੀਰ ਆਪਣੇ ਸਬਸਕ੍ਰਾਈਬਰ ਨੇ ਜਿਹੜੇ, ਉਹਨਾਂ ਦੇ ਬੇਟੇ ਦੀ ਜ਼ਿੰਦਗੀ ਦੀ ਕਹਾਣੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਸੀ। ਉਹਦਾ ਪਹਿਲਾ ਭਾਗ ਆਪਾਂ ਕੱਲ ਲੈ ਕੇ ਆਏ ਸੀ, ਪਰਸੋਂ ਲੈ ਕੇ ਆਏ ਸੀ, ਤੇ ਉਹਦਾ ਦੂਸਰਾ ਭਾਗ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਨਾ ਦੋ ਚਾਰ ਕੁ ਕਮੈਂਟ ਹੈਗੇ। ਪਿਛਲੇ ਦਿਨੀ ਆਪਾਂ ਕਮੈਂਟਸ ਰੀਡ ਕੀਤੇ ਸੀ ਹਨਾ, ਤੇ ਕਮੈਂਟ ਰੀਡ ਕਰਨ ਵੇਲੇ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਕਿ ਜੇ ਕਿਸੇ ਦਾ ਨਾਮ ਰਹਿ ਗਿਆ ਤਾਂ ਪਲੀਜ਼ ਤੁਸੀਂ ਮਾਈਂਡ ਨਾ ਕਰਿਓ। ਮੈਂ ਕੋਸ਼ਿਸ਼ ਕੀਤੀ ਸੀ ਉਸ ਵੀਡੀਓ ਦੇ ਵਿੱਚ ਕਿ ਮੈਂ ਕੋਈ ਵੀ ਹਨਾ ਜਿਹੜਾ ਮੇਰਾ ਸਬਸਕ੍ਰਾਈਬਰ ਆ ਮੈਂ ਉਹਦਾ ਨਾਮ ਨਾ ਛੱਡਾਂ, ਸਾਰਿਆਂ ਦੇ ਨਾਮ ਬੋਲਾਂ। ਪਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਕਮੈਂਟ ਜ਼ਿਆਦਾ ਹੋਣ ਕਰਕੇ ਹਨਾ ਕਿਸੇ ਨਾ ਕਿਸੇ ਦਾ ਨਾਮ ਜ਼ਰੂਰ ਰਹਿ ਜਾਂਦਾ। ਫਿਰ ਮੈਨੂੰ ਫੀਲ ਹੁੰਦਾ ਜਦ ਮੈਂ ਤੁਹਾਨੂੰ ਪਹਿਲਾਂ ਵੀ ਸਾਰਿਆਂ ਨੂੰ ਦੱਸਿਆ ਕਿ ਹਨਾ ਮੇਰੀ ਸਫਲਤਾ ਦੇ ਵਿੱਚ ਤੁਹਾਡਾ ਸਾਰੇ ਮੇਰੇ ਪਰਿਵਾਰਕ ਮੈਂਬਰਾਂ ਦਾ ਯੋਗਦਾਨ ਆ, ਇਸ ਲਈ ਮੈਂ ਕਿਸੇ ਇੱਕ ਨੂੰ ਵੀ ਅੱਖੋਂ ਪਰੋਖੇ ਨਹੀਂ ਕਰ ਸਕਦੀ ਤੇ ਨਾ ਹੀ ਮੈਂ ਕਰਨਾ ਚਾਹੁੰਦੀ ਆ। ਵੈਸੇ ਹੀ ਗਲਤੀ ਹੋ ਜਾਂਦੀ ਹੈ ਹਨਾ, ਕਈ ਵਾਰੀ ਸਕਿੱਪ ਹੋ ਜਾਂਦਾ ਨਾਮ ਕਿਸੇ ਦਾ। ਇਸ ਕਰਕੇ ਜਿਹੜਾ ਹਨਾ ਪਹਿਲਾਂ ਆਪਾਂ ਨੂੰ ਉਲਾਂਭਾ ਆਇਆ ਸੀ, ਉਹਨੇ ਸਤਪਾਲ ਬਰਾੜ ਅੰਕਲ ਜੀ, ਉਹਨਾਂ ਨੇ ਕਿਹਾ ਕਿ ਬੇਟਾ ਜੀ ਅਸੀਂ ਤੁਹਾਨੂੰ ਇੰਨੀਆਂ ਦੁਆਵਾਂ ਦਿੰਨੇ ਆ, ਸਾਰਾ ਦਿਨ ਅਸੀਂ ਸੁੱਖਾਂ ਸੁੱਖਦੇ ਆ ਤੁਹਾਡੇ ਲਈ ਕਿ ਜਲਦੀ ਤੁਹਾਡਾ ਘਰ ਬਣੇ, ਤੇ ਤੁਸੀਂ ਸਾਡਾ ਨਾਮ ਨਹੀਂ ਬੋਲਿਆ, ਪਤਾ ਨਹੀਂ ਤੁਹਾਨੂੰ ਕੋਈ ਨਾਰਾਜ਼ਗੀ ਆ। ਨਹੀਂ ਅੰਕਲ ਜੀ, ਸਾਨੂੰ ਕੋਈ ਵੀ ਨਾਰਾਜ਼ਗੀ ਨਹੀਂ। ਵੈਸੇ ਵੀ ਆਪਣੀ ਨਾਰਾਜ਼ਗੀ ਕਿਸ ਗੱਲ ਦੀ ਹੋ ਸਕਦੀ ਆ ਹਨਾ, ਬਿਲਕੁਲ ਵੀ ਨਹੀਂ ਹੋ ਸਕਦੀ। ਇਸ ਕਰਕੇ ਮੈਨੂੰ ਨਾ ਫੀਲ ਹੋਈ ਇਹ ਚੀਜ਼ ਵੀ ਤੁਹਾਡਾ ਨਾਮ ਰਹਿ ਗਿਆ। ਪਿਛਲੀਆਂ ਵੀਡੀਓ ਦੇ ਵਿੱਚ ਮੈਂ ਤੁਹਾਡਾ ਨਾਮ ਜ਼ਰੂਰ ਬੋਲਿਆ ਜਦੋਂ ਵੀ ਮੈਂ ਕਮੈਂਟ ਪੜ੍ਹਦੀ ਸੀ, ਜਿਹੜੀ ਇਹ ਸੀ ਇਹਦੇ ਵਿੱਚ ਰਹਿ ਗਿਆ। ਤੇ ਇੱਕ ਆਪਾਂ ਨੂੰ ਹੋਰ ਆਇਆ ਸੀ ਪ੍ਰਭਨੂਰ ਸਿੰਘ ਦਾ, ਉਹਨਾਂ ਨੇ ਵੀ ਕਿਹਾ ਸੀ ਕਿ ਤੁਸੀਂ ਦੀਦੀ ਮੇਰਾ ਨਾਮ ਨਹੀਂ ਬੋਲਦੇ, ਪਰ ਮੈਂ ਉਸ ਵੀਡੀਓ ਦੇ ਵਿੱਚ ਵੀ ਕਿਹਾ ਸੀ ਤੇ ਅੱਜ ਵੀ ਕਹਿਣੀ ਆ ਕਿ ਤੁਸੀਂ ਨਾ ਮੈਨੂੰ ਦੱਸਿਆ ਸੀ ਲਾਈਵ ਦੇ ਵਿੱਚ ਕਿ ਤੁਹਾਡਾ ਨਾਮ, ਪਰ ਮੈਂ ਨਾ ਤੁਹਾਡਾ ਨਾਮ ਭੁੱਲ ਗਈ। ਮੈਂ ਤੁਹਾਨੂੰ ਇਹ ਵੀ ਪੁੱਛਿਆ ਸੀ ਕਿ ਤੁਹਾਡਾ ਨਾਮ ਕੀ ਆ, ਕਿਉਂਕਿ ਜਿਹੜੀ ਤੁਹਾਡੀ ਆਈਡੀ ਆ ਪ੍ਰਭਨੂਰ ਸਿੰਘ ਦੇ ਨਾਮ ਤੇ ਆ, ਪਰ ਉਹ ਨਾਮ ਤੁਹਾਡਾ ਨਹੀਂ ਹੈਗਾ ਗਾ। ਤੇ ਤੁਸੀਂ ਪਤਾ ਨਹੀਂ ਵੀਡੀਓ ਹਨਾ ਮਤਲਬ ਕਾਹਲੀ ਕਾਹਲੀ ਚ ਸੁਣੀ ਜਾਂ ਕਿਵੇਂ ਤੁਹਾਡੇ ਤੋਂ ਵੀ ਮਿਸ ਹੋ ਗਿਆ, ਪਰ ਮੈਂ ਬੋਲਿਆ ਜ਼ਰੂਰ ਆ। ਦਸ ਕੁ ਮਿੰਟ ਦਾ ਜਦੋਂ ਸਮਾਂ ਹੋ ਗਿਆ ਸੀ ਆਪਣੀ ਵੀਡੀਓ ਨੂੰ, ਦਸ ਕੁ ਮਿੰਟ ਤੇ ਤੁਹਾਡਾ ਨਾਮ ਜ਼ਰੂਰ ਆਉਂਦਾ, ਤੁਸੀਂ ਚੈੱਕ ਕਰ ਲਿਓ।
ਤੇ ਹੋਰ ਵੀ ਮੈਨੂੰ ਲੱਗਦਾ ਇੱਕ ਦੋ ਕਮੈਂਟ ਆਏ ਸੀ ਜਿਨ੍ਹਾਂ ਨੇ ਆਪਣੇ ਨਾਲ ਥੋੜਾ ਜਿਹਾ ਸ਼ਿਕਵਾ ਕੀਤਾ ਸੀ, ਤਾਂ ਹੀ ਕਰਕੇ ਮੈਂ ਨਾ ਨਾਮ ਬੋਲਣੇ ਬੰਦ ਕਰਤੇ ਸੀਗੇ, ਕਿਉਂਕਿ ਮੈਨੂੰ ਇਹ ਸੀ ਵੀ ਮੈਂ ਜਦੋਂ ਉੱਥੇ ਹੀ ਹਨਾ YouTube ਤੇ ਹੀ ਰਿਪਲਾਈ ਕਰ ਦਿੰਨੀ ਆ, ਵੀ ਤਾਂ ਕਰਕੇ ਮੈਂ ਕਿਹਾ ਵੀ ਚਲੋ ਆਪਾਂ ਜਦੋਂ ਨਾਮ ਬੋਲਦੇ ਆਂਗੇ ਤਾਂ ਫਿਰ ਜਿਹਦਾ ਨਾਮ ਰਹਿ ਜਾਂਦਾ ਉਹਨੂੰ ਗੁੱਸਾ ਆਉਂਦਾਗਾ, ਤੇ ਮੈਂ ਕਿਸੇ ਨੂੰ ਵੀ ਗੁੱਸੇ ਨਹੀਂ ਕਰਨਾ ਚਾਹੁੰਦੀ। ਤੇ ਇੱਕ ਆਪਣੇ ਨਾਲ ਨਵੇਂ ਸਬਸਕ੍ਰਾਈਬਰ ਜੁੜੇ ਨੇ, ਹਰਜਿੰਦਰ ਸਿੰਘ ਸਰਾਰੀ। ਇਹ ਹੈਗੇ ਨੇਗੇ ਆਪਣੇ ਜਿਹੜੇ ਸੁੱਖਾ ਸਿੰਘ ਸਰਾਰੀ ਵੀਰ ਜੀ ਆ, ਉਹਨਾਂ ਦੇ ਭਤੀਜਾ ਜੀ ਨੇ, ਤੇ ਉਹਨਾਂ ਨੇ ਕਿਹਾ ਸੀ ਕਿ ਦੀਦੀ ਮੇਰਾ ਨਾਮ ਜ਼ਰੂਰ ਬੋਲਿਓ। ਇਹ ਆਪਣੇ ਚੈਨਲ ਤੇ ਨਵੇਂ ਜੁੜੇ ਆ ਹਨਾ, ਤੇ ਫਿਰ ਮੈਂ ਇਹਨਾਂ ਦਾ ਨਾਮ ਇਸ ਕਰਕੇ ਬੋਲ ਰਹੀ ਹਾਂ ਕਿਉਂਕਿ ਇਹਨਾਂ ਨੇ ਬਹੁਤ ਰਿਕੁਐਸਟ ਕੀਤੀ ਸੀਗੀ। ਬਾਕੀ ਜਿਹੜੇ ਆਪਣੇ ਪੁਰਾਣੇ ਸਬਸਕ੍ਰਾਈਬਰ ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਦੇ ਤਕਰੀਬਨ ਨਾਮ ਮੈਨੂੰ ਲੱਗਦਾ ਤੁਹਾਨੂੰ ਵੀ ਸਾਰਿਆਂ ਨੂੰ ਯਾਦ ਹੋ ਗਏ ਹੋਣਗੇ, ਮੈਂ ਇੰਨੇ ਵਾਰੀ ਬੋਲ ਚੁੱਕੀ ਆ। ਫਿਰ ਮੈਨੂੰ ਇਹ ਹੁੰਦਾ ਵੀ ਜਦੋਂ ਆਪਾਂ ਕਮੈਂਟਾਂ 'ਚ ਪੈ ਜਾਂਦੇ ਆ, ਫਿਰ ਨਾ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਬਸ ਮੈਨੂੰ ਇਹ ਹੁੰਦਾ ਵੀ ਕਹਾਣੀ ਸੁਣਾਈਏ ਤਾਂ ਕਿ ਤੁਸੀਂ ਬੋਰ ਨਾ ਹੋਵੋ। ਅਸਲ 'ਚ ਚੈਨਲ ਦਾ ਜਦੋਂ ਹਨਾ ਆਪਾਂ ਕੰਮ ਕਰਦੇ ਆ YouTube ਦਾ, ਬਸ ਇਹ ਹੁੰਦਾ ਵੀ ਜਿਹੜੀ ਆਪਣੀ ਵੀਡੀਓ ਆ ਉਹਦੇ ਵਿੱਚ ਟੂ the point ਗੱਲ ਹੋਵੇ। ਇਸ ਕਰਕੇ ਚਲੋ ਅੱਜ ਤਾਂ ਆਪਾਂ ਜਿਹੜੇ ਨਾਮ ਰਹਿ ਗਏ ਬੋਲ ਦਿੰਨੇ ਆ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਹਨਾ ਤੁਹਾਡਾ ਜਿਹੜਾ ਕਮੈਂਟ ਆ ਉਹਨੂੰ ਲਾਈਕ ਉੱਥੇ ਹੀ ਕਰਦੀ ਹੁੰਨੀ ਆ, ਦੇਖੋ YouTube ਤੇ, ਤੇ ਤੁਸੀਂ ਪਲੀਜ਼ ਮੇਰੇ ਨਾਲ ਗੁੱਸੇ ਨਾ ਹੋਇਆ ਕਰੋ, ਫਿਰ ਨਾ ਮੈਨੂੰ ਫੀਲ ਹੁੰਦਾ। ਤੇ ਹਾਂਜੀ, ਇਹ ਨੇਗੇ ਹਰਜਿੰਦਰ ਸਿੰਘ ਸਰਾਰੀ, ਪਿੰਡ ਮਾਲੇ ਵਾਲਾ, ਤੇ ਇਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਮੇਰਾ ਨਾਮ ਜ਼ਰੂਰ ਬੋਲਿਓ। ਭੈਣ ਜੀ ਮੇਰਾ ਨਾਂ ਕਮੈਂਟ ਵਿੱਚ ਬੋਲ ਦਿਓ, ਹਰਜਿੰਦਰ ਸਿੰਘ ਸਰਾਰੀ, ਬੇਟਾ ਗੁਰਨੂਰ ਸਿੰਘ ਤੇ ਮੇਰੀ ਬੇਟੀ ਮਨਪ੍ਰੀਤ ਕੌਰ। ਹਾਂਜੀ ਵੀਰੇ, ਤੁਹਾਡਾ ਨਾਮ ਮੈਂ ਬੋਲ ਦਿੱਤਾਗਾ। ਤੇ ਤੁਸੀਂ ਪੁੱਛਿਆ ਸੀ ਕਿ ਨਵੀਂ ਕਹਾਣੀ ਕਦੋਂ ਆਵੇਗੀ, ਬਸ ਹੁਣ ਤੁਸੀਂ ਮੈਨੂੰ ਲੱਗਦਾ ਵੇਟ ਕਰ ਰਹੇ ਹੋਵੋਗੇ। ਗਿਆਰਾਂ ਵੱਜ ਗਏ ਵੈਸੇ ਅੱਜ ਮੈਨੂੰ ਕਹਾਣੀ ਰਿਕਾਰਡ ਕਰਦੀ ਨੂੰ, ਤੇ ਕੱਲ ਤੋਂ ਆਪਣੀ ਜਿਹੜੀ ਕਹਾਣੀ ਆ ਉਹ ਰੋਜ਼ ਗਿਆਰਾਂ ਵਜੇ ਆਇਆ ਕਰੇਗੀ। ਮੇਰੀ ਕੋਸ਼ਿਸ਼ ਰਿਹਾ ਕਰੂ ਕਿ ਮੈਂ ਮਤਲਬ ਇੱਕ ਦਿਨ ਪਹਿਲਾਂ ਹੀ ਰਿਕਾਰਡ ਕਰਕੇ ਰੱਖ ਦਿਆ ਕਰਾਂ। ਤੇ ਬਾਕੀ ਮੈਂ ਤੁਹਾਨੂੰ ਦੂਸਰੇ ਚੈਨਲ ਤੇ ਵੀ ਦੱਸਿਆ ਹਨਾ, ਆਪਣੇ ਦੂਜੇ ਦੋਨੋਂ ਚੈਨਲ ਆ ਜਿਹੜੇ ਉਹ ਵੀ ਮੋਨੇਟਾਈਜ਼ ਹੋ ਗਏ ਆ। ਮੈਂ ਬੜੀ ਮਿਹਨਤ ਕੀਤੀ ਆ ਉਹਨਾਂ ਤੇ ਵੀ, ਮਸਾਂ ਮੈਂ ਉਹ ਵਾਪਸ ਜਿਹੜੇ ਆ ਖੜੇ ਕੀਤੇ ਆ ਦੁਬਾਰਾ ਤੋਂ, ਪਹਿਲਾਂ ਵਾਲੀਆਂ ਵੀਡੀਓ ਡਿਲੀਟ ਕਰਕੇ ਹੋਰ ਸਾਰਾ ਬਹੁਤ ਮਿਹਨਤ ਕਰਨੀ ਪਈ ਮੈਨੂੰ। ਤੇ ਤੁਹਾਡਾ ਸਾਰਿਆਂ ਦਾ ਹਨਾ ਆਸ਼ੀਰਵਾਦ ਰਿਹਾ ਤੇ ਆਪਾਂ ਬਹੁਤ ਜਲਦੀ ਸਫਲਤਾ ਦੀ ਪੌੜੀ ਤੇ ਚੜਾਂਗੇ, ਮੈਨੂੰ ਬਹੁਤ ਖੁਸ਼ੀ। ਜਿਹੜੀ ਵੀਡੀਓ ਆ ਮੈਂ ਆਪਣੀ ਇੱਕ ਦੂਜੇ ਚੈਨਲ ਦੀ ਕਮਿਊਨਿਟੀ ਤੇ ਵੀ ਸ਼ੇਅਰ ਕਰ ਦਿੰਦੀ ਹੁੰਨੀ ਆ। ਜਿਹੜਾ ਵੀ ਕੰਟੈਂਟ ਤੁਹਾਨੂੰ ਵਧੀਆ ਲੱਗਦਾ, ਮੈਂ ਚਾਰ ਤਰ੍ਹਾਂ ਦੇ ਕੰਟੈਂਟ ਲੈ ਕੇ ਆਉਣੀ ਆ, ਤਿੰਨ ਤਰ੍ਹਾਂ ਦੇ ਸੌਰੀ, ਦੋ ਚੈਨਲ ਤਾਂ ਕਹਾਣੀਆਂ ਵਾਲੀ ਆ ਤੇ ਦੋ ਅਲੱਗ ਟੌਪਿਕ ਦੇ ਨੇ। ਜਿਹੜਾ ਵੀ ਕੰਟੈਂਟ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਤੇ ਆਪਦੀ ਫੁੱਲ ਸਪੋਰਟ ਰੱਖਿਓ, ਤੇ ਤੁਹਾਡੇ ਕਰਕੇ ਹੀ ਮੈਨੂੰ ਬਹੁਤ ਹੌਸਲਾ। ਤੇ ਹੁਣ ਮੈਂ ਚਾਹੁੰਦੀ ਆ ਕਿ ਛੁੱਟੀਆਂ ਨੇ ਹਨਾ, ਜਿੱਦਾਂ ਪਹਿਲਾਂ ਚਲੋ ਵੋਟਾਂ ਦਾ ਸੀਗਾ ਕਿ ਵੋਟਾਂ ਦੇ ਵਿੱਚ ਡਿਊਟੀ ਲੱਗਣੀ ਆ, ਉੱਥੇ ਵੀ ਬੁਲਾ ਬਲੂ ਲੈਂਦੇ ਸੀ। ਹੁਣ ਆਪਾਂ ਨੂੰ ਛੁੱਟੀਆਂ ਹੋ ਗਈਆਂ ਨੇ ਤੇ ਇਹ ਛੁੱਟੀਆਂ ਦੇ ਮਹੀਨੇ ਵਿੱਚ ਆਪਾਂ ਹੋਰ ਵੀ ਜ਼ਿਆਦਾ ਦੱਬ ਕੇ ਮਿਹਨਤ ਕਰਾਂਗੇ, ਕਿਉਂਕਿ ਛੁੱਟੀਆਂ 'ਚ ਆਪਾਂ ਕਿਤੇ ਨਹੀਂ ਜਾਣਾ, ਘਰੇ ਹੀ ਰਹਿਣਾ। ਇਸ ਕਰਕੇ ਵਧੀਆ ਵਧੀਆ ਕੰਟੈਂਟ ਆ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਬਸ ਤੁਸੀਂ ਆਪਾਂ ਨੂੰ ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਦਿੰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਵੀਡੀਓ ਦੇ ਵਿੱਚ ਜਿਹੜੀ ਸਿਰਫ ਕਹਾਣੀ ਹੀ ਸੁਣਾਇਆ ਕਰਾਂਗੇ, ਆਪਾਂ ਕਮੈਂਟ ਆ ਜਿਹੜੇ ਉਹ ਨਹੀਂ ਪੜ੍ਹਿਆ ਕਰਦੇ, ਤੁਸੀਂ ਬਸ ਗੁੱਸਾ ਨਾ ਕਰਿਓ।
ਕਿਉਂਕਿ ਜ਼ਰੂਰ ਕੋਸ਼ਿਸ਼ ਕਰਦੀ ਹੁੰਦੀ ਆ ਮੈਂ ਕਿ ਕੋਈ ਗੁੱਸੇ ਨਾ ਹੋਵੇ, ਫਿਰ ਵੀ ਕੋਈ ਨਾ ਕੋਈ ਹੋ ਜਾਂਦਾ, ਫਿਰ ਮੈਨੂੰ ਵਧੀਆ ਨਹੀਂ ਲੱਗਦਾ। ਤੇ ਜਿਹੜੀ ਆਪਣੀ ਕਹਾਣੀ ਆ ਉਹ ਹੈਗੀ ਆ ਕਿ ਬਲਵੰਤ ਸਿੰਘ ਦੇ ਵਿਆਹ ਤੱਕ ਹਨਾ ਆਪਾਂ ਜਿਹੜੀ ਕਹਾਣੀ ਆ ਤੁਸੀਂ ਸੁਣ ਲਈ ਸੀ। ਬਲਵੰਤ ਸਿੰਘ ਸੁੱਖਾ ਸਿੰਘ ਸਰਾਰੀ ਵੀਰ ਜੀ ਦੇ ਬੇਟਾ ਜੀ ਸੀ ਤੇ ਉਹਨਾਂ ਉਹ ਚਾਰ ਭੈਣਾਂ ਤੋਂ ਵੱਡੇ ਸੀ। ਜਦੋਂ ਚਾਰ ਚਾਰ ਭੈਣਾਂ ਦੀ ਜ਼ਿੰਮੇਵਾਰੀ ਹੋਵੇ ਤੇ ਇੱਕ ਤੁਹਾਨੂੰ ਪਤਾ ਹਨਾ ਉਹ ਛੋਟਾ ਹੁੰਦਾ ਹੀ ਬਿਮਾਰ ਰਹਿੰਦਾ ਸੀ, ਉਹਨੂੰ ਮਿਰਗੀ ਦੇ ਦੌਰੇ ਪੈਂਦੇ ਸੀ। ਦਵਾਈਆਂ ਨਾਲ ਜਿਹੜੀ ਸਿਹਤ ਆ, ਜਿਹੜਾ ਦਿਮਾਗ ਆ, ਉਹ ਵੀ ਉਹੋ ਜਿਹਾ ਨਹੀਂ ਰਹਿੰਦਾ। ਉੱਤੋਂ ਚਾਰ ਭੈਣਾਂ ਦਾ ਫਿਕਰ। ਚਲੋ ਭਾਵੇਂ ਭੈਣਾਂ ਹਨਾ ਕੁੜੀਆਂ ਵਿਆਹ ਕੇ ਆਪਣੇ ਸਹੁਰੇ ਘਰ ਚਲੀਆਂ ਜਾਂਦੀਆਂ ਨੇਗੀਆਂ ਤੇ ਜਿਹੜਾ ਹਨਾ ਆਪਾਂ ਨੂੰ ਜ਼ਿੰਮੇਵਾਰੀ ਪਈ ਆ ਉਹ ਆਪਾਂ ਨਿਭਾਉਣੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਆਪਾਂ ਨੂੰ ਫਿਕਰ ਰਹਿੰਦਾ ਹੀ ਆ। ਜਦੋਂ ਬਲਵੰਤ ਸਿੰਘ ਦਾ ਵਿਆਹ ਹੋਇਆ ਤਾਂ ਉਸ ਤੋਂ ਇੱਕ ਮਹੀਨੇ ਬਾਅਦ ਉਹਨਾਂ ਦੀ ਵੱਡੀ ਭੈਣ ਦਾ ਵੀ ਵਿਆਹ ਹੋ ਗਿਆ। ਦੋ ਛੋਟੀਆਂ ਭੈਣਾਂ ਕੁਆਰੀਆਂ ਸੀ ਤੇ ਬਲਵੰਤ ਸਿੰਘ ਸੀ, ਉਹਦੇ ਸਹੁਰੇ ਸੀ ਜਿਹੜੇ ਉਹ ਨਾ ਮਤਲਬ ਇਹ ਕਹਿ ਲਓ ਕਿ ਜ਼ਿਆਦਾ ਪਸੰਦ ਨਹੀਂ ਕਰਦੇ ਸੀ ਬਲਵੰਤ ਸਿੰਘ ਨੂੰ। ਜਿਹੜੀ ਬਲਵੰਤ ਸਿੰਘ ਦੀ ਸੱਸ ਸੀ ਉਹ ਜ਼ਿਆਦਾ ਇੰਟਰਫੇਅਰ ਕਰਦੀ ਸੀ ਘਰ ਦੇ ਵਿੱਚ। ਉਹਨੇ ਮਤਲਬ ਕਹਿਣਾ ਕਿ ਮੈਂ ਆਪਣੀ ਕੁੜੀ ਨੂੰ ਲੈ ਕੇ ਜਾਣਾ ਤੇ ਮੈਂ ਤਾਂ ਦਸ ਦਿਨ ਰੱਖੂੰ। ਇਹ ਮਾਮਲੇ ਨਾ ਮੈਂ ਪਹਿਲਾਂ ਵੀ ਬਹੁਤੇ ਘਰਾਂ ਦੇ ਵਿੱਚ ਸੁਣੇ ਆ ਕਿ ਬਹੁਤੀਆਂ ਮਾਵਾਂ ਆਪਣੀਆਂ ਕੁੜੀਆਂ ਨੂੰ ਦਸ ਪੰਦਰਾਂ ਦਿਨ ਪੇਕੇ ਰੱਖਣ ਦੇ ਕਰਕੇ ਹੀ ਉਹਦਾ ਸਹੁਰਿਆਂ ਨਾਲੋਂ ਵਿਗਾੜ ਪਵਾ ਦਿੰਦੀਆਂ ਨੇ। ਇਸ ਪਰਿਵਾਰ 'ਚ ਵੀ ਇਦਾਂ ਹੀ ਹੋਇਆ ਵੀ ਜੇ ਬਲਵੰਤ ਸਿੰਘ ਦੀ ਪਤਨੀ ਆਪਣੇ ਪੇਕੇ ਘਰ ਚਲੀ ਜਾਂਦੀ ਤੇ ਬਲਵੰਤ ਸਿੰਘ ਜੇ ਫੋਨ ਕਰਦਾ ਹਨਾ ਕਿ ਵੀ ਮੈਂ ਲੈਣ ਆਉਣਾ ਜਾਂ ਤੁਸੀਂ ਆ ਜਾਓ, ਤਾਂ ਜਿਹੜੀ ਉਹਨਾਂ ਦੀ ਸੱਸ ਸੀ ਉਹ ਕਹਿ ਦਿੰਦੀ ਸੀ ਵੀ ਨਹੀਂ, ਅਸੀਂ ਤਾਂ ਇਹਨੂੰ ਦਸ ਦਿਨ ਰੱਖਾਂਗੇ, ਦਸ ਦਿਨ ਨਹੀਂ ਆਉਣਾ। ਉਹ ਨਾ ਇਸ ਗੱਲ ਦਾ ਸਟਰੈਸ ਮੰਨਦਾ ਸੀ, ਉਹਨੂੰ ਗੁੱਸਾ ਵੀ ਆਉਂਦਾ ਸੀ ਵੀ ਇਹ ਕੀ ਗੱਲ ਬਣੀ ਵੀ ਦਸ ਦਿਨ, ਵੀ ਹਰੇਕ ਵਾਰੀ ਦਸ ਦਿਨ ਜ਼ਰੂਰੀ ਤਾਂ ਨਹੀਂ ਹੁੰਦੇ। ਤੇ ਉਹ ਆਪਣੇ ਪਾਪਾ ਜੀ ਨੂੰ ਕਹਿੰਦਾ ਵੀ ਪਾਪਾ ਜੀ ਇਦਾਂ ਕਰਦੇ ਆ, ਤੇ ਉਹਦੇ ਪਾਪਾ ਜੀ ਕਹਿੰਦੇ ਵੀ ਕੋਈ ਗੱਲ ਨਹੀਂ ਪੁੱਤ, ਚਲੋ ਦਸ ਦਿਨ ਲਾ ਕੇ ਵੀ ਇੱਥੇ ਹੀ ਆਉਣਾ ਹਨਾ, ਚਲ ਆ ਜਾਣਗੇ। ਚਲੋ ਇਸੇ ਤਰ੍ਹਾਂ ਸਮਾਂ ਲੰਘਦਾ ਗਿਆ ਤੇ ਜਿਹੜੀ ਬਲਵੰਤ ਸਿੰਘ ਦੀ ਪਤਨੀ ਸੀ ਉਹ ਨਾ ਸਹੁਰੇ ਪਰਿਵਾਰ 'ਚ ਕੋਈ ਜ਼ਿਆਦਾ ਘੁਲੀ ਮਿਲੀ ਨਹੀਂ ਸੀ ਤੇ ਉਹ ਸੀ ਮਤਲਬ ਆਪਣੇ ਪੇਕਿਆਂ ਦੀ ਜ਼ਿਆਦਾ ਸੁਣਦੀ ਸੀਗੀ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ ਤੇ ਅਗਲੇ ਸਾਲ ਤੱਕ ਬਲਵੰਤ ਸਿੰਘ ਦੀ ਜਿਹੜੀ ਪਤਨੀ ਸੀ ਉਹ ਗਰਭਵਤੀ ਹੋ ਗਈ ਤੇ ਉਹਦੀ ਕੁੱਖੋਂ ਬੇਟੀ ਪੈਦਾ ਹੋਈ। ਬੇਟੀ ਜਦੋਂ ਹੋਈ ਤਾਂ ਉਹਨਾਂ ਨੇ ਵਧੀਆ ਸ਼ਗਨ ਮਨਾਏ, ਇੱਦਾਂ ਨਹੀਂ ਕੀਤਾ ਕਿ ਮੁੰਡਾ ਨਹੀਂ ਹੋਇਆ, ਵਧੀਆ ਚਲੋ ਉਹਨਾਂ ਨੇ ਜਿਹੜਾ ਹਨਾ ਆਪਣੇ ਰੀਤੀ ਰਿਵਾਜ ਹੁੰਦੇ ਆ। ਜਦੋਂ ਉਹ ਪੰਜੀਰੀ ਦੇਣ ਆਏ ਉਹਦੇ ਸਹੁਰੇ ਬਲਵੰਤ ਸਿੰਘ ਦੇ ਪੰਜੀਰੀ ਦੇਣ ਆਏ ਜਾਂ ਸ਼ੂਸ਼ਕ ਦੇਣ ਆਏ ਹਨਾ, ਤਾਂ ਉਹ ਮੋਟਰਸਾਈਕਲ ਲੈ ਕੇ ਆਏ, ਸ਼ੂਸ਼ਕ ਦੇਣ ਆਏ ਸੀ। ਤਾਂ ਜਦੋਂ ਉਹ ਜਿਹੜਾ ਵਿਚੋਲਾ ਸੀਗਾ ਉਹ ਕਹਿੰਦਾ ਵੀ ਇਹਦੇ ਸਹੁਰੇ ਆ ਜਿਹੜੇ ਇਹਨੂੰ ਮੋਟਰਸਾਈਕਲ ਦੇ ਕੇ ਜਾਣਗੇ, ਵੀ ਤੁਸੀਂ ਇਹਦੇ ਸਾਲੇ ਦੇ ਛਾਂਪ ਪਾਇਓ। ਤਾਂ ਇਹਨਾਂ ਦਾ ਪਰਿਵਾਰ ਕਹਿੰਦਾ ਵੀ ਦੇਖੋ ਅਸੀਂ ਕਿਹੜਾ ਮੋਟਰਸਾਈਕਲ ਦੀ ਮੰਗ ਕੀਤੀ ਆ ਹਨਾ, ਵੀ ਸਾਡੇ ਵਿੱਚ ਸਾਂਪ ਪਾਉਣ ਦੀ ਗੁੰਜਾਇਸ਼ ਹੈ ਨਹੀਂ।
ਉਹ ਕਹਿੰਦਾ ਵੀ ਨਹੀਂ, ਜਦੋਂ ਅਗਲਾ ਇੰਨਾ ਮਾਣ ਤਾਣ ਕਰ ਰਿਹਾ ਤੇ ਤੁਹਾਡਾ ਵੀ ਫਰਜ਼ ਬਣਦਾ। ਉਦੋਂ ਨੋਟਬੰਦੀ ਦਾ ਸਮਾਂ ਚੱਲ ਰਿਹਾ ਸੀ। ਉਹ ਕਹਿੰਦੇ ਵੀ ਦੇਖੋ ਹੁਣ ਤਾਂ ਨਾ ਤਾਂ ਪੈਸੇ ਮਿਲ ਰਹੇ ਆ ਵੀ ਨਾ ਹੀ ਘਰੇ ਇੰਨੀ ਗੁੰਜਾਇਸ਼ ਆ। ਤਾਂ ਵਿਚੋਲਾ ਸੀ ਜਿਹੜਾ ਕਹਿੰਦਾ ਕਿ ਐਂ ਕਰੋ ਤੁਸੀਂ ਵੀ ਇੱਕ ਵਾਰੀ ਕਿਸੇ ਦੀ ਛਾਂਪ ਫੜ ਕੇ ਵੀ ਪਾ ਦਿਓ, ਬਾਅਦ 'ਚ ਵੀ ਮੈਂ ਮੜਵਾ ਦੂੰਗਾ ਤੇ ਤੁਸੀਂ ਜਦੋਂ ਤੁਹਾਡੇ ਕੋਲੇ ਪੈਸੇ ਹੋਏ ਉਦੋਂ ਕਰਾ ਕੇ ਦੇ ਦਿਓ। ਚਲੋ ਭਾਈ ਉਹਨਾਂ ਨੇ ਕਿਹਾ ਵੀ ਚਲੋ ਕਲੇਸ਼ ਨਾ ਪਵੇ, ਇਦਾਂ ਹੀ ਕੀਤਾ, ਕਿਸੇ ਹਨਾ ਆਪਦੇ ਰਿਸ਼ਤੇਦਾਰ ਦੀ ਛਾਂਪ ਫੜ ਲਈ, ਛਾਂਪ ਫੜ ਕੇ ਤੇ ਉਹਨਾਂ ਨੂੰ ਪਾਤੀ। ਤੇ ਚਲੋ ਛਾਂਪ ਪਾਈ ਤੇ ਉਸ ਤੋਂ ਬਾਅਦ ਨਾ ਇਹਨਾਂ ਨੇ ਕਿਹਾ, ਬਲਵੰਤ ਸਿੰਘ ਨੇ ਆਪਣੀ ਪਤਨੀ ਨੂੰ ਵੀ ਜਿਹੜੀ ਉਹ ਛਾਂਪ ਸੀ ਹਨਾ ਆਪਾਂ ਕਿਸੇ ਦੀ ਪਾਈ ਸੀ, ਵੀ ਚਲੋ ਆਪਾਂ ਭੱਜੇ ਤਾਂ ਹੈ ਨਹੀਂ ਇਸ ਗੱਲ ਤੋਂ, ਵੀ ਛਾਂਪ ਤਾਂ ਪਾਉਣੀ ਹੀ ਆ, ਵੀ ਆਪਾਂ ਫੇਰ ਕਰਵਾ ਕੇ ਪਾ ਦਿਆਂਗੇ, ਵੀ ਉਹ ਛਾਂਪ ਆ ਜਿਹੜੀ ਉਹ ਮੁੜਵਾ ਲਓ। ਤਾਂ ਬਲਵੰਤ ਸਿੰਘ ਦੀ ਪਤਨੀ ਕਹਿੰਦੀ ਵੀ ਉਦੋਂ ਕਿਉਂ ਪਾਈ ਸੀ, ਵੀ ਹੁਣ ਨਹੀਂ ਮੁੜਦੀ। ਉਹਨਾਂ ਨੇ ਇਹਨਾਂ ਦੇ ਪਰਿਵਾਰ ਨੇ ਵੀ ਹਨਾ ਵਿਚੋਲੇ ਰਾਹੀਂ ਵੀ ਕਿਹਾ, ਤਾਂ ਉਹਨਾਂ ਦਾ ਜਿਹੜਾ ਪਰਿਵਾਰ ਆ ਉਹ ਕਹਿੰਦੇ ਵੀ ਅਸੀਂ ਨਹੀਂ ਛਾਂਪ ਮੋੜਨੀ, ਵੀ ਜਦੋਂ ਅਸੀਂ ਮੋਟਰਸਾਈਕਲ ਦੇ ਕੇ ਗਏ ਆ ਵੀ ਤੁਸੀਂ ਛਾਂਪ, ਅਸੀਂ ਤਾਂ ਮੋਟਰਸਾਈਕਲ ਮੁੜਵਾਉਂਦੇ ਨਹੀਂ, ਵੀ ਤੁਸੀਂ ਛਾਂਪ ਮੁੜਵਾਉਣੇ ਹੋ। ਇਹ ਕਹਿੰਦੇ ਦੇਖੋ ਵੀ ਪਹਿਲਾਂ ਗੱਲ ਹੋਈ ਸੀ ਇਸ ਗੱਲ ਦੀ, ਵਿਚੋਲੇ ਨੇ ਕਿਹਾ ਸੀ ਵੀ ਤੁਸੀਂ ਇੱਕ ਵਾਰ ਛਾਂਪ ਪਾ ਦਿਓ ਵੀ ਮੋੜ ਦਿਆਂਗੇ, ਪਰ ਉਹ ਕਹਿੰਦੇ ਵੀ ਅਸੀਂ ਨਹੀਂ ਛਾਂਪ ਮੋੜਨੀ। ਛਾਂਪ ਕਾਫੀ ਭਾਰੀ ਸੀ ਤੇ ਉਹਨਾਂ ਨੂੰ ਵੀ ਐਂ ਹੋ ਗਿਆ ਹਨਾ ਵੀ ਜਿਹੜੀ ਹੋਰ ਪਾਉਣਗੇ ਪਤਾ ਨਹੀਂ ਹੌਲੀ ਪਾ ਦੇਣਗੇ। ਤੇ ਇਸੇ ਗੱਲ ਕਰਕੇ ਜਿਹੜਾ ਮਤਲਬ ਪਰਿਵਾਰ ਦੇ ਵਿੱਚ ਹੁੰਦੀਆਂ ਰਹੀਆਂ ਗੱਲਾਂ। ਤੇ ਉਸ ਤੋਂ ਬਾਅਦ ਨਾ ਜਿਹੜਾ ਬਲਵੰਤ ਸਿੰਘ ਸੀ ਉਹਦੀ ਜਿਹੜੀ ਸੱਸ ਸੀ ਉਹ ਬਹੁਤਾ ਫੋਨ ਕਰਦੀ ਸੀ, ਉਹ ਉਹਨੂੰ ਤਾਂ ਕੋਈ ਬਾਹਲਾ ਪਸੰਦ ਨਹੀਂ ਕਰਦੀ ਸੀ। ਤੇ ਉਹ ਕਹਿੰਦੀ ਵੀ ਮੇਰੀ ਧੀ ਨਾਲ ਗੱਲ ਕਰਾ ਦਿਓ, ਵੀ ਉਹਦਾ ਪਰਿਵਾਰ ਸੀ ਜਿਹੜਾ ਆਪਦੀ ਧੀ ਨਾਲ ਹੀ ਗੱਲ ਕਰਦਾ ਸੀ, ਬਲਵੰਤ ਸਿੰਘ ਨਾਲ ਕੋਈ ਬਹੁਤੀ ਨਹੀਂ ਸੀ ਗੱਲਬਾਤ ਉਹਨਾਂ ਦੀ ਤੇ ਨਾ ਹੀ ਕੋਈ ਬਾਹਲੀ ਰਿਸਪੈਕਟ ਕਰਦੇ ਸੀ ਉਹ। ਇਸ ਗੱਲ ਕਰਕੇ ਨਾ ਜਿਹੜਾ ਬਲਵੰਤ ਸਿੰਘ ਸੀ ਉਹ ਉਹਨੂੰ ਚਿੰਤਾ ਰਹਿੰਦੀ ਸੀ, ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ ਉਹ। ਕੁਛ ਉਹ ਪਹਿਲਾਂ ਹੀ ਦੇਖੋ ਹਨਾ ਮੈਂ ਤੁਹਾਨੂੰ ਦੱਸਿਆ ਕਿ ਛੋਟਾ ਹੁੰਦਾ ਬਿਮਾਰ ਸੀ। ਫਿਰ ਨਾ ਉਹਨੇ ਕੀ ਕੀਤਾ, ਉਹਨੇ ਫੋਨ ਤੇ ਨਾ ਰਿਕਾਰਡਿੰਗ ਲਾ ਲਈ ਵੀ ਉਹਦੀ ਘਰ ਵਾਲੀ ਜਦੋਂ ਆਪਣੀ ਮਾਂ ਨਾਲ ਘੰਟਾ ਘੰਟਾ ਗੱਲਾਂ ਕਰਦੀ ਤੇ ਉਹਨੂੰ ਐਂ ਲੱਗਦਾ ਵੀ ਇਹੋ ਜਿਹੀਆਂ ਇਹਨਾਂ ਦੀਆਂ ਕੀ ਗੱਲਾਂ ਹਨਾ ਜਿਹੜੀਆਂ ਇੰਨਾ ਇੰਨਾ ਟਾਈਮ ਕਰਦੀਆਂ, ਤੇ ਉਹ ਉਹਲੇ ਜਾ ਕੇ ਗੱਲ ਕਰਦੀ। ਤੇ ਬਲਵੰਤ ਸਿੰਘ ਨੇ ਕਾਲ ਰਿਕਾਰਡਿੰਗ ਲਾਤੀ। ਜਦੋਂ ਉਹ ਗੱਲ ਕਰ ਹਟਦੀ ਤੇ ਬਲਵੰਤ ਸਿੰਘ ਦੂਜੇ ਦਿਨ ਦੁਕਾਨ ਤੇ ਜਾਂਦਾ, ਉੱਥੇ ਕਾਲ ਰਿਕਾਰਡ ਜਦੋਂ ਸੁਣਦਾ ਤਾਂ ਜਿਹੜੀ ਬਲਵੰਤ ਸਿੰਘ ਦੀ ਸੱਸ ਸੀ ਉਹ ਹਮੇਸ਼ਾ ਬਲਵੰਤ ਸਿੰਘ ਦੀ ਬੁਰਾਈ ਕਰਦੀ ਰਹਿੰਦੀ ਸੀ ਆਪਣੀ ਧੀ ਨਾਲ, ਤੇ ਉਹਨੂੰ ਐਂ ਸਿਖਾਉਂਦੀ ਰਹਿੰਦੀ ਸੀ ਵੀ ਇਹ ਵਧੀਆ ਨਹੀਂ ਹੈਗਾ ਐਂ ਜਾਂ ਕੁਛ ਵੀ ਇੱਦਾਂ ਦੀਆਂ ਗੱਲਾਂ। ਕਦੇ ਛਾਂਪ ਦੀਆਂ ਗੱਲਾਂ ਹੋ ਗਈਆਂ ਵੀ ਲਾਲਚੀ ਨੇ ਆਪ ਤਾਂ ਮੋਟਰਸਾਈਕਲ ਲੈ ਲਿਆ, ਛਾਂਪ ਮੜਵਾਉਂਦੇ ਆਏ। ਇਹਨਾਂ ਗੱਲਾਂ ਕਰਕੇ ਨਾ ਇੱਕ ਕਹਿੰਦੇ ਹੁੰਦੇ ਆ, ਇਹ ਗੱਲ ਸਹੀ ਆ ਵੀ ਇੱਕ ਕੁੜੀ ਨੂੰ ਉਹਦੇ ਸਹੁਰੇ ਘਰ ਵਸਾਉਣ 'ਚ ਮਾਂ ਦਾ ਬਹੁਤ ਵੱਡਾ ਰੋਲ ਹੁੰਦਾ। ਜੇ ਮਾਂ ਉਹਨੂੰ ਸਾਰਾ ਦਿਨ ਹਨਾ ਲੂਤੀਆਂ ਲਾਈ ਜਾਊਗੀ, ਪੁੱਠੀਆਂ ਸਿੱਧੀਆਂ ਪੱਟੀਆਂ ਪੜ੍ਹਾਈ ਜਾਊਗੀ, ਤਾਂ ਧੀ ਬਹੁਤ ਸੁਣਦੀ ਹੋਵੇ ਆਪਣੀ ਮਾਂ ਦੀ ਤਾਂ ਉਹ ਕਦੇ ਵੀ ਸਹੁਰੇ ਘਰ ਨਹੀਂ ਵਸ ਸਕਦੀ। ਇਹਨਾਂ ਦੇ ਪਰਿਵਾਰ 'ਚ ਵੀ ਬਸ ਇਦਾਂ ਹੀ ਚੱਲਦਾ ਰਿਹਾ, ਬਸ ਉਹ ਰੋਜ਼ ਗੱਲਾਂ ਕਰਦੀਆਂ ਰਹੀਆਂ ਤੇ ਇਹ ਰਿਕਾਰਡਿੰਗ ਸੁਣਦਾ ਰਿਹਾ ਤੇ ਇਹਨੇ ਘਰ ਦੇ ਵਿੱਚ ਵੀ ਗੱਲ ਨਾ ਕੀਤੀ ਵੀ ਮੇਰੀ ਸੱਸ ਆ ਜਿਹੜੀ ਫੋਨ ਤੇ ਇੰਨਾ ਖਿਲਾਫ ਬੋਲਦੀ ਆ, ਤੇ ਨਾ ਹੀ ਇਹਦੇ 'ਚ ਇੰਨੀ ਹਿੰਮਤ ਸੀ ਵੀ ਇਹਨੇ ਕਦੇ ਆਪਣੇ ਘਰ ਵਾਲੀ ਨੂੰ ਕਿਹਾ ਹੋਵੇ ਵੀ ਤੂੰ ਮੰਮੀ ਨਾਲ ਮੇਰੇ ਬਾਰੇ ਇੰਨੀ ਬੁਰਾਈ ਕਰਦੀ ਆ ਹਨਾ।
ਵੀ ਚਲੋ ਇੱਕ ਗੱਲ ਹੁੰਦੀ ਆ ਵੀ ਇੱਕ ਔਰਤ ਆ ਜਿਹੜੀ ਨਣਦਾਂ ਸੱਸਾਂ ਦੀ ਬੁਰਾਈ ਤਾਂ ਕਰਦੀ ਰਹਿੰਦੀ ਆ, ਪਰ ਆਪਣੇ ਪਤੀ ਦੀ ਬੁਰਾਈ ਆਪਣੇ ਪੇਕਿਆਂ ਕੋਲੇ ਇੰਨੀ ਕਰੇ ਵੀ ਉੱਥੇ ਤਾਂ ਇੰਨੀ ਗੱਲ ਨਹੀਂ ਨਾ ਬਣਦੀ। ਤੇ ਅੱਗੋਂ ਮਾਂ ਵੀ ਸੀ ਜਿਹੜੀ, ਉਹ ਵੀ ਐ ਨਹੀਂ ਕਹਿੰਦੀ ਸੀ ਵੀ ਨਹੀਂ ਤੇਰੇ ਸਿਰ ਦਾ ਸਾਈਂ ਆ, ਤੇਰਾ ਜੀਵਨ ਸਾਥੀ ਆ, ਵੀ ਜੇ ਚਲੋ ਜੇ ਕਿਸੇ ਇਨਸਾਨ 'ਚ ਕੋਈ ਮਾੜੀ ਮੋਟੀ ਕਮੀ ਵੀ ਹੁੰਦੀ ਆਪਾਂ ਉਹਨੂੰ ਵੀ ਇਗਨੋਰ ਕਰਦੇ ਆ, ਕਿਉਂਕਿ ਕਮੀਆਂ ਦੇ ਨਾਲ ਹੀ ਇੱਕ ਦੂਜੇ ਨੂੰ ਅਪਣਾਉਣਾ ਮੈਨੂੰ ਲੱਗਦਾ ਅਸਲੀ ਸਾਥ ਹੁੰਦਾ। ਐ ਚੰਗੇ ਬੰਦੇ ਨੂੰ ਤਾਂ ਹਰੇਕ ਹੀ ਅਪਣਾ ਲੂ, ਨਾਲੇ ਚੰਗਾ ਮਾੜਾ ਕੁਛ ਨਹੀਂ ਹੁੰਦਾ, ਕਿਸੇ ਦੇ ਵਿੱਚ ਕੋਈ ਗੁਣ ਹੁੰਦਾ, ਕਿਸੇ 'ਚ ਕੋਈ ਮਾੜਾ ਮੋਟਾ ਗੁਣ ਨਹੀਂ ਹੁੰਦਾ। ਹੁਣ ਹਰੇਕ ਇਨਸਾਨ 'ਚ ਗੁਣ ਵੀ ਹੁੰਦੇ ਆ, ਔਗਣ ਵੀ ਹੁੰਦੇ ਆ। ਗੁਣ ਔਗਣ ਨਹੀਂ ਵੀ ਹੁੰਦੇ ਕਈ ਵਾਰੀ ਸਾਹਮਣੇ ਵਾਲੇ ਨੂੰ, ਹਨਾ, ਤੁਸੀਂ ਲਾ ਲਓ ਜਿਵੇਂ ਮੇਰੀ ਹਰੇਕ ਗੱਲ ਨਹੀਂ ਵੀ ਪਸੰਦ ਆ ਸਕਦੀ ਜਾਂ ਮੈਨੂੰ ਸਾਹਮਣੇ ਵਾਲੇ ਦੀ ਹਰੇਕ ਗੱਲ ਨਹੀਂ ਵੀ ਪਸੰਦ ਆ ਸਕਦੀ, ਉਹਦਾ ਮਤਲਬ ਇਹ ਕਦੇ ਨਹੀਂ ਹੁੰਦਾ ਕਿ ਅਸੀਂ ਰਿਸ਼ਤਿਆਂ ਦੇ ਵਿੱਚ ਆ ਜਿਹੜੀ ਉਹ ਦਰਾਰ ਪਾਈਏ ਜਾਂ ਇੱਦਾਂ ਸਾਰਾ ਦਿਨ ਬੁਰਾਈ ਕਰਦੇ ਰਹੀਏ। ਫਿਰ ਕਿਹੜਾ ਕੁਛ ਬਦਲ ਜਾਂਦਾ, ਸਗੋਂ ਆਪਣੇ ਦਿਲ ਦੇ ਵਿੱਚ ਨਫ਼ਰਤ ਪੈਦਾ ਹੁੰਦੀ ਆ। ਚਲੋ ਇਸੇ ਤਰ੍ਹਾਂ ਜਦੋਂ ਹਨਾ ਚੱਲਦਾ ਰਿਹਾ ਕੰਮ ਤੇ ਉਹਨਾਂ ਨੇ ਬਸ ਕਦੇ ਮਾੜੀ ਮੋਟੀ ਹੋ ਗਈ ਕਿਚ ਕਿਚ ਜਿਹੀ ਹੋ ਗਈ, ਇਸੇ ਤਰ੍ਹਾਂ ਜ਼ਿੰਦਗੀ ਲੰਘਦੀ ਰਹੀ। ਤੇ ਇੱਕ ਦਿਨ ਨਾ ਜਿਹੜਾ ਬਲਵੰਤ ਸਿੰਘ ਸਰਾਰੀਆ ਪੋਹ ਦੇ ਦਿਨ ਚੱਲਦੇ ਸੀ, ਉਹ ਉਹ ਆਪਣੀ ਮੰਮੀ ਨਾਲ ਤੇ ਆਪਣੀ ਭੈਣ ਤੇ ਜੀਜੇ ਨਾਲ ਉੱਥੇ ਚਲਾ ਗਿਆ ਫਤਿਹਗੜ੍ਹ ਸਾਹਿਬ ਜਾਣਾ, ਕਹਿੰਦਾ ਮੈਂ ਵੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲਦੇ ਆ। ਚਲੋ ਜਦੋਂ ਉਹ ਉੱਥੇ ਗਿਆ ਤੇ ਉੱਥੇ ਜਾਣ ਤੋਂ ਬਾਅਦ ਉਹਦੀ ਸੱਸ ਦਾ ਫੋਨ ਆਇਆ ਉਹਨੂੰ, ਉੱਥੇ ਸੀ ਉਹ ਗੁਰੂ ਘਰ, ਕਿ ਜਿਹੜੀ ਛਾਂਪ ਆ ਅਸੀਂ ਉਹ ਵੇਚ ਦਈਏ। ਉਹ ਕਹਿੰਦੇ ਵੀ ਛਾਂਪ ਨਹੀਂ ਵੇਚਣੀ, ਵੀ ਅਸੀਂ ਤੁਹਾਨੂੰ ਹੋਰ ਛਾਂਪ ਪਾਵਾਂਗੇ, ਵੀ ਉਹ ਛਾਂਪ ਤੁਸੀਂ ਓਨਾ ਚਿਰ ਰੱਖ ਲਓ ਜਿੰਨਾ ਚਿਰ ਅਸੀਂ ਤੁਹਾਨੂੰ ਹੋਰ ਨਹੀਂ ਬਣਾ ਕੇ ਦਿੰਦੇ, ਵੀ ਉਹ ਤਾਂ ਕਿਸੇ ਦੀ ਆ। ਤੇ ਉਹ ਕਹਿੰਦੇ ਵੀ ਨਹੀਂ ਸਾਨੂੰ ਲੋੜ ਆ, ਵੀ ਅਸੀਂ ਪਹਿਲਾਂ ਪੈਸੇ ਲਾ ਤੇ ਇੰਨੇ ਤੁਹਾਨੂੰ ਮੋਟਰਸਾਈਕਲ ਦੇਤਾ, ਵੀ ਸਾਨੂੰ ਹੁਣ ਲੋੜ ਆ, ਵੀ ਅਸੀਂ ਉਹ ਛਾਂਪ ਵੇਚ ਦਈਏ। ਉਹ ਕਹਿੰਦਾ ਨਹੀਂ ਵੇਚਣੀ। ਜਦੋਂ ਬਲਵੰਤ ਸਿੰਘ ਉੱਥੋਂ ਵਾਪਸ ਆਇਆ ਆਪਣੀ ਮੰਮੀ ਤੇ ਭੈਣ ਜੀਜੇ ਨਾਲ, ਹਨਾ, ਘਰ ਆ ਕੇ ਉਹਨੇ ਗੱਲ ਕੀਤੀ ਵੀ ਮੇਰੇ ਸਹੁਰੇ ਆ ਜਿਹੜੇ ਉਹ ਛਾਂਪ ਵੇਚਣ ਨੂੰ ਕਹਿੰਦੇ ਆ, ਤਾਂ ਇਹਨਾਂ ਨੇ ਉਹਨਾਂ ਨੂੰ ਫੇਰ ਕਿਹਾ ਕਿ ਤੁਸੀਂ ਉਹ ਛਾਂਪ ਨਾ ਵੇਚੋ, ਵੀ ਉਹ ਕਿਸੇ ਦੀ ਆ, ਹਨਾ, ਵੀ ਅਸੀਂ ਤੁਹਾਨੂੰ ਹੋਰ ਪਾ ਦਿਆਂਗੇ। ਤੇ ਉਸ ਤੋਂ ਬਾਅਦ ਚਲੋ ਫੇਰ ਉੱਥੇ ਗੱਲ ਜਿਹੀ ਟਿਕ ਗਈ। ਤੇ ਇੱਕ ਦਿਨ ਨਾ ਜਿਹੜਾ ਬਲਵੰਤ ਸਿੰਘ ਆ ਉਹਨੂੰ ਬੁਖਾਰ ਹੋ ਗਿਆ। ਬੁਖਾਰ ਹੋਇਆ ਤੇ ਉਹ ਆਪਣੇ ਪਾਪਾ ਨੂੰ ਕਹਿੰਦਾ ਵੀ ਪਾਪਾ ਮੈਨੂੰ ਬਹੁਤ ਜ਼ਿਆਦਾ ਬੁਖਾਰ ਆ, ਮੈਨੂੰ ਡਾਕਟਰ ਦੇ ਲੈ ਚੱਲੋ। ਤੇ ਉਹਦੇ ਪਾਪਾ ਕਹਿੰਦੇ ਵੀ ਦੇਖ ਪੁੱਤ, ਬੁਖਾਰ ਤਾਂ ਹਨਾ ਕਿਸੇ ਨੂੰ ਵੀ ਹੋ ਸਕਦਾ, ਵੀ ਚੱਲ ਕੋਈ ਨਾ, ਤੂੰ ਕਿਹੜਾ ਨਿੱਕਾ ਗਾ ਵੀ ਤੂੰ ਡਾਕਟਰ ਦੇ ਜਾਇਆ। ਹੁਣ ਉਹਨਾਂ ਨੂੰ ਐ ਨਹੀਂ ਪਤਾ ਸੀ ਵੀ ਬੁਖਾਰ ਤੋਂ ਹੀ ਕੋਈ ਇੱਦਾਂ ਦੀ ਗੱਲ ਹੋ ਜੂ। ਉਹ ਵੀ ਚਲੋ ਗਿਆ ਡਾਕਟਰ ਦੇ, ਉਹਨੇ ਦਵਾਈ ਬੂਟੀ ਲਈ ਤੇ ਉਹਨੇ ਕੋਈ ਬਾਹਲਾ ਸੀਰੀਅਸ ਨਾ ਲਿਆ, ਨਾ ਹੀ ਡਾਕਟਰ ਨੇ ਕੋਈ ਕਿਹਾ। ਤੇ ਇਸੇ ਬੁਖਾਰ ਦੇ ਦੌਰਾਨ ਜਿਹੜੀ ਉਹਦੀ ਦੋ ਚਾਰ ਦਿਨ ਉਹ ਬਿਮਾਰ ਰਿਹਾ ਤੇ ਉਹਦੀ ਮੌਤ ਹੋ ਗਈ। ਪਤਾ ਨਹੀਂ ਹਾਰਟ ਅਟੈਕ ਹੋ ਗਿਆ ਜਾਂ ਕੋਈ ਬ੍ਰੇਨ ਅਟੈਕ ਹੋ ਗਿਆ, ਵੀ ਜਦੋਂ ਇੰਨੀਆਂ ਟੈਨਸ਼ਨਾਂ ਹਨਾ ਉਹ ਦਿਮਾਗ ਦੇ ਵਿੱਚ ਰੱਖਦਾ ਸੀ, ਇੰਨੀਆਂ ਗੱਲਾਂ, ਵੀ ਉਹਨੇ ਕਦੇ ਵੀ ਕਿਸੇ ਨੂੰ ਖੁੱਲ੍ਹ ਕੇ ਇਹ ਗੱਲ ਦੱਸੀ ਨਹੀਂ ਸੀ ਵੀ ਮੇਰੀ ਪਤਨੀ ਆ ਜਿਹੜੀ ਆਪਣੇ ਪੇਕਿਆਂ ਕੋਲ ਮੇਰੀ ਇੰਨੀ ਬੁਰਾਈ ਕਰਦੀ ਆ। ਤੇ ਚਲੋ ਜਦੋਂ ਉਹਦੀ ਮੌਤ ਹੋਈ ਹਨਾ, ਸਾਰੇ ਪਰਿਵਾਰ ਦੇ ਵਿੱਚ ਰੋਣ ਪਿੱਟਣ ਪੈ ਗਿਆ। ਹੁਣ ਚਾਰ ਭੈਣਾਂ ਦਾ ਇਕਲੌਤਾ ਭਰਾ ਜਦੋਂ ਇਸ ਤਰ੍ਹਾਂ ਦੁਨੀਆ ਤੋਂ ਚਲਾ ਜਾਵੇ ਤਾਂ ਫਿਰ ਔਖ ਤਾਂ ਹੁੰਦੀ ਆ ਮਾਂ ਪਿਓ ਨੂੰ ਵੀ, ਹਨਾ। ਚਲੋ ਜਦੋਂ ਉਹਦਾ ਅੰਤਿਮ ਸੰਸਕਾਰ ਹੋ ਗਿਆ, ਫੁੱਲ ਵੀ ਚੁਗੇ ਗਏ, ਤੇ ਜਦੋਂ ਉਹਨਾਂ ਨੇ ਫੁੱਲ ਪਾਉਣ ਜਾਣਾ ਸੀ ਤਾਂ ਉਹਦੀ ਵੱਡੀ ਭੈਣ ਨੂੰ ਸੁਪਨਾ ਆਇਆ। ਉਹਨੇ ਕਿਹਾ ਵੀ ਜਦੋਂ ਤੁਸੀਂ ਮੇਰੇ ਫੁੱਲ ਪਾਉਣ ਜਾਓਗੇ ਤਾਂ ਤੁਸੀਂ ਮੇਰੀ ਪਤਨੀ ਨੂੰ ਜ਼ਰੂਰ ਲੈ ਕੇ ਜਾਇਓ, ਵੀ ਮੈਂ ਦੁਬਾਰਾ ਇਸ ਘਰੇ ਜਨਮ ਜ਼ਰੂਰ ਲਊਂਗਾ।
ਚਲੋ ਉਹ ਫੁੱਲ ਪਾ ਕੇ ਆਉਂਦੇ ਆ ਤੇ ਉਹਦੀ ਪਤਨੀ ਨੂੰ ਵੀ ਨਾਲ ਲੈ ਕੇ ਜਾਂਦੇ ਆ। ਜਦੋਂ ਉਹਦੀ ਪਤਨੀ ਫਿਰ ਉਹ ਘਰੇ ਆ ਜਾਂਦੇ ਆ ਹਨਾ, ਭੋਗ ਤੋਂ ਬਾਅਦ ਉਹਦੀ ਪਤਨੀ ਦੇ ਪੇਕੇ ਹੁੰਦੇ ਆਗੇ ਵੀ ਅਸੀਂ ਆਪਣੀ ਧੀ ਨੂੰ ਲੈ ਕੇ ਜਾਣਾ। ਤਾਂ ਇਹ ਕਹਿੰਦੇ ਵੀ ਦੇਖੋ, ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ ਹਨਾ ਵੀ ਤੁਹਾਡੀ ਕੁੜੀ ਹੈਗੀ, ਵੀ ਇੱਥੇ ਉਮਰ ਵੀ ਕਿਹਦੇ ਸਿਰ ਤੇ ਕੱਢੂਗੀ, ਵੀ ਤੁਸੀਂ ਬੇਸ਼ੱਕ ਆਪਣੀ ਧੀ ਨੂੰ ਲੈ ਜਿਓ, ਵੀ ਅਸੀਂ ਆਪਣੀ ਪੋਤੀ ਨਹੀਂ ਜਾਣ ਦੇਵਾਂਗੇ। ਉਹ ਕਹਿੰਦੇ ਵੀ ਨਹੀਂ, ਅਸੀਂ ਕੁੜੀ ਨੂੰ ਵੀ ਨਾਲ ਹੀ ਲੈ ਕੇ ਜਾਵਾਂਗੇ। ਇਹ ਕਹਿੰਦੇ ਵੀ ਦੇਖੋ ਵੀ ਫਿਰ ਸਾਡੇ ਕੋਲੇ ਸਾਡੇ ਮੁੰਡੇ ਦੀ ਕੀ ਨਿਸ਼ਾਨੀ ਰਹਿ ਜੂਗੀ। ਇਹਨਾਂ ਗੱਲਾਂ ਦੇ ਚੱਲਦੇ ਹੀ ਇਹਨਾਂ ਨੂੰ ਪਤਾ ਲੱਗਿਆ ਵੀ ਜਿਹੜੀ ਇਹਨਾਂ ਦੀ ਨੂੰਹ ਸੀ ਉਹ ਪ੍ਰੈਗਨੈਂਟ ਸੀ। ਇਹਨਾਂ ਨੇ ਟੈਸਟ ਕਰਵਾਏ ਤੇ ਉਹਨੂੰ ਦਿਨ ਲੰਘੇ ਹੋਏ ਸੀਗੇ, ਤੇ ਪਰ ਉਹਦੇ ਜਿਹੜੇ ਪੇਕੇ ਸੀ ਉਹ ਕਹਿੰਦੇ ਸੀਗੇ ਵੀ ਤੁਸੀਂ ਝੂਠ ਬੋਲਦੇ ਹੋ, ਸਾਡੀ ਕੁੜੀ ਪ੍ਰੈਗਨੈਂਟ ਨਹੀਂ ਹੈਗੀ। ਉਹਨਾਂ ਨੂੰ ਸ਼ਾਇਦ ਇਹ ਹੋਣਾ ਹਨਾ ਵੀ ਜਦੋਂ ਮੁੰਡੇ ਦੀ ਮੌਤ ਹੋ ਗਈ ਵੀ ਅਸੀਂ ਆਪਣੀ ਕੁੜੀ ਨੂੰ ਲੈ ਕੇ ਜਾਵਾਂਗੇ ਤੇ ਅਸੀਂ ਬੱਚਾ ਨਹੀਂ ਰੱਖਣਾ, ਵੀ ਅਸੀਂ ਬੱਚਾ ਕੀ ਕਰਨਾ, ਅਸੀਂ ਇਹਨੂੰ ਅੱਗੇ ਵਿਆਹ ਦਿਆਂਗੇ। ਬਹੁਤੇ ਘਰਾਂ ਦੇ ਵਿੱਚ ਇਹ ਹੋ ਜਾਂਦੇ ਆ, ਇਹ ਬਹੁਤ ਕੇਸ ਹੋਏ ਆ। ਪਰ ਇਹਨਾਂ ਨੂੰ ਆਸ ਸੀ ਕਿ ਸ਼ਾਇਦ ਸਾਡਾ ਜਿਹੜਾ ਬਲਵੰਤ ਸਿੰਘ ਆ ਉਹ ਦੁਬਾਰਾ ਸਾਡੇ ਘਰੇ ਜਨਮ ਲੈ ਲੇ। ਇਹ ਕਹਿੰਦੇ ਵੀ ਨਹੀਂ, ਅਸੀਂ ਟੈਸਟ ਕਰਾਇਆ, ਪਰ ਉਹ ਨਾ ਮੰਨੇ, ਉਹ ਪੰਚਾਇਤ ਲੈ ਕੇ ਆ ਗਏ। ਇਹ ਕਹਿੰਦੇ ਵੀ ਦੇਖੋ, ਆਪਾਂ ਧੀਆਂ ਭੈਣਾਂ ਵਾਲਿਆਂ, ਪਰਿਵਾਰਾਂ ਵਾਲਿਆਂ ਹਨਾ, ਵੀ ਇੱਦਾਂ ਦੀਆਂ ਗੱਲਾਂ ਉਠਾਉਂਦੇ ਸੋਹਣੇ ਨਹੀਂ ਲੱਗਦੇ, ਵੀ ਅਸੀਂ ਝੂਠ ਬੋਲ ਕੇ ਕੀ ਲੈਣਾ, ਵੀ ਤੁਸੀਂ ਤੁਹਾਡੀ ਕੁੜੀ ਨੂੰ ਪੁੱਛ ਲਓ, ਟੈਸਟ ਤਾਂ ਕਰਵਾਈ ਆ। ਤੇ ਉਹ ਪੰਚਾਇਤ ਲੈ ਕੇ ਆਏ ਤੇ ਪੰਚਾਇਤ ਨੇ ਇਹ ਗੱਲ ਕਹੀ ਕਿ ਚਲੋ ਭਾਈ ਆਪਾਂ ਦੁਬਾਰਾ ਟੈਸਟ ਕਰਾਉਣੇ ਆ। ਉਹਨੂੰ ਹਸਪੀਟਲ ਲੈ ਕੇ ਗਏ ਤੇ ਦੁਬਾਰਾ ਟੈਸਟ ਕਰਾਇਆ ਹਨਾ। ਸਾਰੀ ਪੰਚਾਇਤ ਦੇ ਸਾਹਮਣੇ ਉਹਨਾਂ ਨੇ, ਡਾਕਟਰ ਨੇ ਦੱਸਿਆ ਵੀ ਹਾਂ ਭਾਈ ਇਹਨੂੰ ਦਿਨ ਲੰਘੇ ਹੋਏ ਆ, ਇਹਦੇ ਬੱਚਾ ਹੋਣ ਵਾਲਾ। ਫਿਰ ਇਹ ਲਿਖ ਲਿਖਾ ਹੋ ਗਿਆ ਕਿ ਵੀ ਜਿਹੜੀ ਸਾਡੀ ਕੁੜੀ ਹੈਗੀ ਉਹ ਓਨਾ ਟਾਈਮ ਰਹੂਗੀ ਹਨਾ, ਜਦੋਂ ਤੁਹਾਡੇ ਬੱਚੇ ਦਾ ਜਨਮ ਹੋ ਗਿਆ ਅਸੀਂ ਬੱਚਾ ਤੁਹਾਨੂੰ ਦੇ ਕੇ ਇਹਨੂੰ ਲੈ ਜਾਂਗੇ। ਤੇ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਭਾਈ, ਸਾਨੂੰ ਦੇ ਜਿਓ ਬੱਚਾ ਹਨਾ, ਜੋ ਵੀ ਹੋਊਗਾ, ਤੇ ਵੀ ਤੁਸੀਂ ਆਪਦੀ ਕੁੜੀ ਨੂੰ ਲੈ ਜਿਓ। ਚਲੋ ਉਹ ਕੁੜੀ ਕਦੇ ਇੱਥੇ ਰਹਿੰਦੀ ਰਹੀ, ਕਦੇ ਆਪਦੇ ਪੇਕੀ ਰਹਿੰਦੀ ਰਹੀ, ਤੇ ਉਦੋਂ ਬਾਅਦ ਉਹਨਾਂ ਨੇ ਥਾਣੇ ਦੇ ਵਿੱਚ ਰਿਪੋਰਟ ਕਰਾਤੀ ਕਿ ਸਾਡੀ ਕੁੜੀ ਨੂੰ ਤੰਗ ਕਰਦੇ ਆ ਤੇ ਘਰੋਂ ਕੱਢਦੇ ਆ। ਤੇ ਇਹ ਜਦੋਂ ਪੰਚਾਇਤ ਲੈ ਕੇ ਗਏ ਤੇ ਉੱਥੇ ਜਾ ਕੇ ਜਦੋਂ ਪੰਚਾਇਤ ਹਨਾ ਤੇ ਗੱਲਬਾਤ ਸੁਣੀ ਉਹਨਾਂ ਨੇ, ਪੁਲਿਸ ਵਾਲਿਆਂ ਨੇ, ਉਹ ਕਹਿੰਦੇ ਵੀ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਲੱਗਦੀ, ਕਿਉਂਕਿ ਪੰਚਾਇਤ ਨੇ ਵੀ ਕਹਿਤਾ ਵੀ ਆਲਰੇਡੀ ਇਸ ਚੀਜ਼ ਦੀ ਲਿਖਤ ਹੋਈ ਵੀ ਆ ਹਨਾ, ਵੀ ਜਿਹੜੀ ਨੂੰਹ ਆ ਉਹਦੇ ਬੱਚਾ ਹੋਣ ਵਾਲਾ, ਵੀ ਜਦੋਂ ਬੱਚਾ ਹੋ ਗਿਆ ਇਹ ਬੱਚਾ ਰੱਖ ਲੈਣਗੇ ਤੇ ਨੂੰਹ ਨੂੰ ਚਲੋ ਭਾਈ ਉਹਦੇ ਪੇਕੇ ਲੈ ਜਾਣ, ਵੀ ਸਾਡਾ ਕਿਹੜਾ ਕੋਈ ਜ਼ੋਰ ਆ ਜਦੋਂ ਸਾਡਾ ਆਪਦਾ ਜੰਮਿਆ ਪੁੱਤ ਹੀ ਨਹੀਂ ਰਿਹਾ। ਚਲੋ ਭਾਈ ਇਸੇ ਤਰ੍ਹਾਂ ਫਿਰ ਹਨਾ ਸਮਾਂ ਉਹਨਾਂ ਨੇ ਵੇਟ ਕੀਤੀ, ਨੌ ਮਹੀਨੇ ਲੰਘੇ। ਨੌ ਮਹੀਨਿਆਂ ਬਾਅਦ ਫਿਰ ਇਹਨਾਂ ਦੇ ਘਰ ਇਹਨਾਂ ਦਾ ਪੋਤਰਾ, ਸੁੱਖਾ ਸਿੰਘ ਸਰਾਰੀ ਦਾ ਪੋਤਰਾ ਅਰਸ਼ਦੀਪ ਸਿੰਘ ਸਰਾਰੀ, ਉਹਨੇ ਜਨਮ ਲਿਆ ਆਪਣੇ ਪਾਪਾ ਦੀ ਮੌਤ ਤੋਂ ਅੱਠ ਮਹੀਨੇ ਬਾਅਦ। ਤੇ ਚਲੋ ਘਰ ਦੇ ਵਿੱਚ ਦੁਬਾਰਾ ਹਨਾ ਖੁਸ਼ੀਆਂ ਆਈਆਂ। ਭਾਵੇਂ ਕਿ ਗੱਭਰੂ ਪੁੱਤ ਆ ਜਿਹੜੇ ਤੋਰ ਕੇ ਇਸ ਤਰ੍ਹਾਂ ਮਾਂ ਪਿਓ ਆ ਜਿਹੜੇ ਉਹ ਸੌਖੇ ਨਹੀਂ ਰਹਿੰਦੇ। ਭੈਣਾਂ ਜਿਹੜੀਆਂ ਹਨਾ, ਚਾਰ ਭੈਣਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਸੀ, ਉਹਨਾਂ ਲਈ ਜਿਹੜਾ ਉਹ ਗੁੱਟ ਆ ਉਹ ਖਤਮ ਹੋ ਗਿਆ ਸੀ। ਉਹ ਸੋਚਦੀਆਂ ਸੀ ਵੀ ਅਸੀਂ ਕਿਹਦੇ ਰੱਖੜੀ ਬੰਨਾਂਗੇ। ਫਿਰ ਵੀ ਉਹਨਾਂ ਨੂੰ ਇੱਕ ਆਸ ਬੱਝੀ, ਕਿਉਂਕਿ ਜਿਹੜੀ ਜ਼ਿੰਦਗੀ ਆ ਇਹ ਅਸੀਂ ਕਿਸੇ ਨਾ ਕਿਸੇ ਆਸ ਦੇ ਸਹਾਰੇ ਜਿਉਂਦੇ ਆ।
ਕਹਿੰਦੇ ਆ ਮਰਿਆਂ ਦੇ ਨਾਲ ਕਦੇ ਵੀ ਮਰਿਆ ਨਹੀਂ ਜਾਂਦਾ। ਜਿਹੜੇ ਇਸ ਦੁਨੀਆ ਤੋਂ ਚਲੇ ਜਾਂਦੇ ਆ, ਉਹ ਸਾਰਾ ਕੁਝ ਛੱਡ ਜਾਂਦੇ ਆ, ਸਾਰਾ ਕੁਝ ਹੀ ਉਹਨਾਂ ਵੱਲੋਂ ਖਤਮ ਹੋ ਜਾਂਦਾ। ਪਰ ਜਿਹੜੇ ਜਿਉਂਦੇ ਹੁੰਦੇ ਆ, ਉਹਨਾਂ ਪਿੱਛੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ ਨੇ ਤੇ ਉਹਨਾਂ ਦੇ ਦੁੱਖ ਵੀ ਵੱਧ ਜਾਂਦੇ ਆ। ਇਸ ਤਰ੍ਹਾਂ ਦੁੱਖਾਂ ਨਾਲ ਜ਼ਿੰਮੇਵਾਰੀਆਂ ਨਿਭਾਉਣੀਆਂ ਤੇ ਜਿਉਣਾ ਬਹੁਤ ਮੁਸ਼ਕਲ ਹੁੰਦਾ। ਪਰ ਹਮੇਸ਼ਾ ਕਹਿੰਦੇ ਆ ਕਿ ਜੇ ਅਸੀਂ ਸਮਾਂ ਲੰਘਾਉਣਾ ਤਾਂ ਆਪ ਤੋਂ ਨੀਵੇਂ ਵੱਲ ਵੇਖੋ, ਜੇ ਅਸੀਂ ਆਪ ਤੋਂ ਉੱਚੇ ਵੱਲ ਵੇਖਾਂਗੇ ਤਾਂ ਸਾਡਾ ਸਮਾਂ ਜਿਹੜਾ ਉਹ ਨਹੀਂ ਲੰਘੂਗਾ। ਹੁਣ ਇਹ ਆਪਣੇ ਪੋਤਰੇ ਦੇ ਹਨਾ ਸਿਰ ਤੇ ਚਲੋ ਆਪਦਾ ਕਮਾਈ ਕਰਦੇ ਆ। ਸੁੱਖਾ ਸਿੰਘ ਸਰਾਰੀ ਵੀਰ ਜੀ ਟੇਲਰ ਮਾਸਟਰ ਦਾ ਕੰਮ ਕਰਦੇ ਨੇ ਤੇ ਉਹ ਬੱਚਾ ਜਿਹੜਾ ਅੱਜ ਛੇ ਸੱਤ ਸਾਲ ਦਾ ਹੋ ਗਿਆ ਤੇ ਵਧੀਆ ਉਹ ਮੈਨੂੰ ਇਹਨਾਂ ਨੇ ਫੋਟੋ ਵੀ ਭੇਜੀ ਸੀ। ਇਹਨਾਂ ਨਾਲ ਇੱਕ ਤਰ੍ਹਾਂ ਪਰਿਵਾਰਕ ਤੌਰ ਤੇ ਜੁੜ ਗਈ ਹਾਂ ਮੈਂ ਤੇ ਮੈਨੂੰ ਬੜਾ ਦੁੱਖ ਹੋਇਆ। ਇਹਨਾਂ ਨੇ ਜਦੋਂ ਆਪਣੇ ਬੱਚੇ ਦੀ ਫੋਟੋ ਭੇਜੀ ਤੇ ਮੈਨੂੰ ਬੜਾ ਐਂ ਫੀਲ ਹੋਇਆ ਕਿ ਦੇਖੋ ਹਨਾ, ਇਸ ਤਰ੍ਹਾਂ ਗੱਭਰੂ ਕਰਕੇ ਪੁੱਤ ਤੋਰਨੇ ਤੇ ਉਦੋਂ ਬਾਅਦ ਪੋਤੇ ਨੂੰ ਫਿਰ ਪੁੱਤ ਸਮਝ ਕੇ ਪਾਲਣਾ ਤੇ ਨਾਲੇ ਘਰ ਦੀ ਜ਼ਿੰਮੇਵਾਰੀ ਚੁੱਕਣੀ ਔਖਾ ਬਹੁਤ ਹੁੰਦਾ। ਮੈਂ ਪ੍ਰਮਾਤਮਾ ਅੱਗੇ ਹਮੇਸ਼ਾ ਇਹੀ ਅਰਦਾਸ ਕਰਦੀ ਹੁੰਦੀ ਹਾਂ ਕਿ ਹੇ ਪ੍ਰਮਾਤਮਾ, ਤੂੰ ਕਦੇ ਵੀ ਕਿਸੇ ਦਾ ਧੀ ਪੁੱਤ ਇਸ ਤਰ੍ਹਾਂ ਨਾ ਖੋਹੀਂ, ਇਸ ਉਮਰ ਦੇ ਵਿੱਚ ਨਾ ਖੋਹੀਂ ਕਿ ਬੁੱਢੇ ਮਾਪੇ ਆ ਜਿਹੜੇ ਉਹਨਾਂ ਦੇ ਹੱਡ ਆ ਦੁੱਖ ਹੰਢਾਉਂਦੇ ਤੇ ਜ਼ਿੰਮੇਵਾਰੀਆਂ ਹੰਢਾਉਂਦੇ ਇਸ ਦੁਨੀਆ ਤੋਂ ਜਾਣ। ਮੌਤ ਇੱਕ ਅਟੱਲ ਸੱਚਾਈ ਆ, ਸਾਰਿਆਂ ਨੂੰ ਆਉਣੀ ਆ, ਸਾਰਿਆਂ ਨੂੰ ਹੀ ਆਉਣੀ ਆ ਤੇ ਇਹਨੂੰ ਆਪਾਂ ਰੋਕ ਨਹੀਂ ਸਕਦੇ। ਪਰ ਕਹਿੰਦੇ ਜੇ ਮੌਤ ਟਾਈਮ ਨਾਲ ਆਵੇ, ਆਪਣਿਆਂ ਜਦੋਂ ਉਮਰ ਲੰਘੀ ਤੋਂ ਆਵੇ ਤਾਂ ਚਲੋ ਉਹਦਾ ਇੰਨਾ ਦੁੱਖ ਨਹੀਂ ਹੁੰਦਾ, ਪਰ ਜਿਨ੍ਹਾਂ ਦੇ ਇਸ ਤਰ੍ਹਾਂ ਗੱਭਰੂ ਪੁੱਤ ਤੁਰ ਜਾਂਦੇ ਆ, ਉਹਨਾਂ ਦੇ ਦਿਲ ਤੇ ਕੀ ਬੀਤਦੀ ਆ, ਇਹ ਸਿਰਫ ਉਹੀ ਜਾਣ ਸਕਦੇ ਆ। ਆਪਾਂ ਸਿਰਫ ਹਮਦਰਦੀ ਦੇ ਕਰ ਸਕਦੇ ਆ, ਹਮਦਰਦੀ ਕਰ ਸਕਦੇ ਆ, ਦੁੱਖ ਵੰਡਾ ਸਕਦੇ ਆ, ਇਸ ਤੋਂ ਵੱਧ ਸ਼ਾਇਦ ਆਪਾਂ ਨਹੀਂ ਕੁਝ ਕਰ ਸਕਦੇ। ਕਹਿੰਦੇ ਹੁੰਦੇ ਆ ਜੇ ਐਂ ਕੋਈ ਕਿਸੇ ਦੀ ਆਈ ਹਨਾ, ਰੱਬ ਕਿਸੇ ਨੂੰ ਲਿਜਾਂਦਾ ਹੋਵੇ ਤਾਂ ਸ਼ਾਇਦ ਜਿਨ੍ਹਾਂ ਦੇ ਬਜ਼ੁਰਗ ਮਾਪੇ ਮੰਜਿਆਂ ਤੇ ਤੜਫੀ ਜਾਂਦੇ ਆ, ਉਹਨਾਂ ਦੇ ਗੱਭਰੂ ਪੁੱਤ ਨਾ ਜਾਣ। ਬਹੁਤ ਸਾਰੀਆਂ ਇਹੋ ਜਿਹੀਆਂ ਜਿਹੜੀਆਂ ਆਪਣੇ ਆਸੇ-ਪਾਸੇ ਉਦਾਹਰਨਾਂ ਹੁੰਦੀਆਂ, ਜਿਨ੍ਹਾਂ ਦੇ ਇਕਲੌਤੇ ਪੁੱਤਰ ਇਸ ਤਰ੍ਹਾਂ ਤੁਰ ਗਏ ਤੇ ਉਹਨਾਂ ਦੇ ਮਾਂ ਪਿਓ ਦਾ ਕੀ ਜੀਣਾ। ਸਾਰਿਆਂ ਤੋਂ ਵੱਡੀ ਉਦਾਹਰਨ ਆਪਾਂ ਦੇਖੀਏ ਹਨਾ, ਸਿੱਧੂ ਮੂਸੇਵਾਲਾ ਜਿਹੜੇ ਮਾਤਾ ਪਿਤਾ ਨੇ, ਉਹਨਾਂ ਨੂੰ ਆਪਾਂ ਦੇਖਦੇ ਹੀ ਹਾਂ। ਚਲੋ ਉਹ ਮੀਡੀਆ ਦੇ ਵਿੱਚ ਰਹਿੰਦੇ ਆ ਸਾਰਾ ਦਿਨ, ਉਹਨਾਂ ਦਾ ਆਪਾਂ ਦੁੱਖ ਵੇਖਦੇ ਹਾਂ ਤੇ ਉੱਦਾਂ ਦੇ ਹੋਰ ਬਹੁਤੇ ਪਰਿਵਾਰ ਨੇ। ਹਾਂਜੀ ਦੋਸਤੋ, ਇਹ ਸੀ ਆਪਣੀ ਕਹਾਣੀ ਬਲਵੰਤ ਸਿੰਘ ਸਰਾਰੀ ਦੀ ਜ਼ਿੰਦਗੀ ਬਾਰੇ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਵੀਰ ਸੁੱਖਾ ਸਿੰਘ ਸਰਾਰੀ ਨੂੰ ਤੁਸੀਂ ਜ਼ਰੂਰ ਦੁਆਵਾਂ ਦਿਓ, ਅਰਦਾਸ ਕਰਿਓ ਉਹਨਾਂ ਲਈ ਕਿ ਉਹਨਾਂ ਦੇ ਪੋਤਰੇ ਦੀ ਲੰਬੀ ਉਮਰ ਹੋਵੇ ਤੇ ਉਹ ਹਮੇਸ਼ਾ ਤਰੱਕੀਆਂ ਕਰੇ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।